ਹਾਂ ਰੋਕ ਲਵੀਂ ਤੂੰ ਇਹਨਾਂ ਆਪਣੇ ਪੈਰਾਂ ਨੂੰ, ਹਾਂ ਰਾਹ ਬਦਨਾਮੀ ਵਾਲਾ ਕਿਧਰੇ ਲੰਘ ਨਾ ਹੋ ਜਾਏ। ਪਿਓ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀਂ ਕਿਤੇ ਆਉਣਾ ਜਾਣਾ ਬੰਦ ਨਾ ਹੋ ਜਾਏ।
ਮੈਂ ਜੀ punjab ਜੇਲ੍ਹ ਵਿਭਾਗ ਦੇ ਵਿੱਚ ਡਿਊਟੀ ਕਰ ਰਿਹਾ। ਸੱਤ ਸੱਤ ਸਾਲ ਹੋ ਗਏ ਮੈਨੂੰ ਉਸ ਮਹਿਕਮੇ ਵਿੱਚ ਡਿਊਟੀ ਕਰਦਿਆਂ ਨੂੰ। ਮੈਨੂੰ ਮਹਿਕਮੇ ਵੱਲੋਂ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ।
ਹੋ ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ, ਤੇ ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ, ਤੇ ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
MG Telecast ਦੇ ਵਿਹੜੇ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਸਤਲੁਜ ਦਰਿਆ ਦੇ ਕੰਢਿਓਂ ਇੱਕ ਨਵੇਂ ਹੁਨਰ ਨੂੰ ਲੈ ਕੇ ਤੁਹਾਡੇ ਰੂਬਰੂ ਹੋ ਰਹੇ ਹਾਂ, ਜਿਸ ਦਾ ਨਾਂ ਹੈ manak sandhu। ਸੋ ਆਓ ਸਭ ਤੋਂ ਪਹਿਲਾਂ ਮਾਣਕ ਦਾ ਸਵਾਗਤ ਕਰਦੇ ਹਾਂ। ਮਾਣਕ ਜੀ, MG Telecast ਦੇ ਵਿਹੜੇ ਵਿੱਚ ਤੁਹਾਡਾ ਸਵਾਗਤ ਹੈ।
MG Telecast ਦੀ ਸਾਰੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਵਰਗੇ ਨਿਮਾਣੇ ਨੂੰ ਲੱਭ ਕੇ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਇੱਕ ਵਾਰੀ ਫੇਰ ਜੀਓ ਆਇਆਂ ਕਹਿੰਦਾ।
ਅ, ਮਾਣਕ ਸਾਹਿਬ, ਇਸ ਤੋਂ ਪਹਿਲਾਂ ਕਿ ਮੁਲਾਕਾਤ ਦੀ ਸ਼ੁਰੂਆਤ ਕੀਤੀ ਜਾਵੇ, ਕਿਉਂ ਨਾ ਕਿਸੇ ਖੂਬਸੂਰਤ ਗੀਤ ਦੇ ਨਾਲ ਜਿਹੜੀ ਸਾਂਝ ਪਵਾਈ ਜਾਵੇ, ਦਰਸ਼ਕਾਂ ਨੂੰ ਪਤਾ ਲੱਗੇ ਕਿ ਤੁਹਾਡੇ ਕੋਲੇ ਕਿੰਨਾ ਬੇਸ਼ੁਮਾਰ ਜਿਹੜਾ ਹੁਨਰ ਹੈ ਉਹ ਤੁਸੀਂ ਸੰਭਾਲੀ ਬੈਠੇ ਹੋ। ਅ, ਕਿਸੇ ਖੂਬਸੂਰਤ ਗੀਤ ਦੇ ਨਾਲ ਸਾਂਝ ਪਾਓ।
ਗੀਤ ਮੈਂ ਤੁਹਾਨੂੰ ਪੇਸ਼ ਕਰਨ ਲੱਗਾ। ਇੱਕ ਮਾਂ ਆਪਣੀ ਧੀ ਨੂੰ ਜਦੋਂ ਸ਼ਹਿਰ ਪੜ੍ਹਨ ਜਾਂਦੀ ਏ ਤੇ ਕੀ ਸਲਾਹਾਂ ਦਿੰਦੀ ਏ, ਕੀ ਮੱਤਾਂ ਦਿੰਦੀ ਏ।
ਹੋ ਸ਼ਹਿਰ ਚੱਲੀ ਏ ਪੜ੍ਹਨ ਰਕਾਨੇ, ਕਿਤੋਂ ਖੱਟ ਨਾ ਲਿਆਵੀਂ ਮਿਹਣੇ ਤਾਨੇ। ਹੋ ਸ਼ਹਿਰ ਚੱਲੀ ਏ ਪੜ੍ਹਨ ਰਕਾਨੇ, ਕਿਤੋਂ ਖੱਟ ਨਾ ਲਿਆਵੀਂ ਮਿਹਣੇ ਤਾਨੇ। ਹੋ ਕੱਲੀ ਭੇਜਣ ਲੱਗਿਆ ਐਨਾ ਫਿਕਰ ਕਰੀਂ, ਹਾਏ ਕੱਲੀ ਭੇਜਣ ਲੱਗਿਆ ਐਨਾ ਫਿਕਰ ਕਰੀਂ, ਹੋ ਕੁੜੀਆਂ ਵਾਲੀ ਦੂਰ ਤੇਰੇ ਤੋਂ ਸੰਗ ਨਾ ਹੋ ਜਾਏ। ਪਿਓ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀਂ ਕਿਤੇ ਆਉਣਾ ਜਾਣਾ ਬੰਦ ਨਾ ਹੋ ਜਾਏ। ਖਿਆਲ ਰੱਖੀਂ ਕਿਤੇ ਆਉਣਾ ਜਾਣਾ ਬੰਦ ਨਾ ਹੋ ਜਾਏ। ਹੋ ਵੱਡਾ ਸ਼ਹਿਰ ਤੇ ਵੱਡੀਆਂ ਗੱਲਾਂ ਬਾਤਾਂ ਹੋਣਗੀਆਂ, ਪਰ ਆਉਣ ਜਾਣ ਨੂੰ ਤੈਨੂੰ ਨੇਰੀਆਂ ਰਾਤਾਂ ਹੋਣਗੀਆਂ, ਪਰ ਆਉਣ ਜਾਣ ਨੂੰ ਤੈਨੂੰ ਨੇਰੀਆਂ ਰਾਤਾਂ ਹੋਣਗੀਆਂ। ਹਾਂ ਰੋਕ ਲਵੀਂ ਤੂੰ ਇਹਨਾਂ ਆਪਣੇ ਪੈਰਾਂ ਨੂੰ, ਹਾਂ ਰੋਕ ਲਵੀਂ ਤੂੰ ਇਹਨਾਂ ਆਪਣੇ ਪੈਰਾਂ ਨੂੰ, ਹਾਂ ਰਾਹ ਬਦਨਾਮੀ ਵਾਲਾ ਕਿਧਰੇ ਲੰਘ ਨਾ ਹੋ ਜਾਏ। ਪਿਓ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀ ਕਿਤੇ ਆਉਣਾ ਜਾਣਾ ਬੰਦ ਨਾ ਹੋ ਜਾਏ। ਪਿਓ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀ ਕਿਤੇ ਆਉਣਾ ਜਾਣਾ ਬੰਦ ਨਾ ਹੋ ਜਾਏ। ਹੋ ਵੱਡਿਆਂ ਘਰਾਂ ਦੇ ਕਾਕੇ ਮਿਲਣੇ ਕਾਰਾਂ ਵਾਲੇ ਨੀ, ਪਰ ਪਤਾ ਮੈਨੂੰ ਤੈਂ ਚੁਣਨੇ ਨੇਕ ਵਿਚਾਰਾਂ ਵਾਲੇ ਨੀ, ਪਰ ਪਤਾ ਮੈਨੂੰ ਤੈਂ ਚੁਣਨੇ ਨੇਕ ਵਿਚਾਰਾਂ ਵਾਲੇ ਨੀ। ਓ ਤੇਰੇ ਕਰਕੇ ਹੋ ਜਾਏ ਸਾਡਾ ਸਿਰ ਉੱਚਾ, ਤੇਰੇ ਕਰਕੇ ਹੋ ਜਾਏ ਸਾਡਾ ਸਿਰ ਉੱਚਾ, ਪੁੱਤ ਤੇਰੇ ਕਰਕੇ ਘਰ ਦੀ ਉੱਚੀ ਕੰਧ ਨਾ ਹੋ ਜਾਏ। ਪਿਓ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀ ਕਿਤੇ ਆਉਣਾ ਜਾਣਾ ਬੰਦ ਨਾ ਹੋ ਜਾਏ। ਪਿਓ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀ ਕਿਤੇ ਆਉਣਾ ਜਾਣਾ ਬੰਦ ਨਾ ਹੋ ਜਾਏ। ਖਿਆਲ ਰੱਖੀ ਕਿਤੇ ਆਉਣਾ ਜਾਣਾ ਬੰਦ ਨਾ ਹੋ ਜਾਏ।
ਬਹੁਤ ਖੂਬਸੂਰਤ, ਬਾਕਮਾਲ। ਮਾਣਕ ਜੀ, ਤੁਹਾਨੂੰ ਸਭ ਤੋਂ ਪਹਿਲਾਂ ਕਿਹਨੇ ਹੱਲਾਸ਼ੇਰੀ ਦਿੱਤੀ, ਕਿਸ ਬੰਦੇ ਨੇ ਜਿਹੜੀ ਹੈਗੀ ਤੁਹਾਨੂੰ ਇਸ ਗੱਲ ਦੀ ਸ਼ਾਬਾਸ਼ੀ ਦਿੱਤੀ ਕਿ ਤੁਹਾਡੀ ਆਵਾਜ਼ ਜਿਹੜੀ ਹੈ ਬੜੀ ਖੂਬਸੂਰਤ ਹੈ, ਤੁਹਾਡੇ ਕੋਲ ਇੱਕ ਖੂਬਸੂਰਤ ਬੇਮਿਸਾਲ ਹੁਨਰ ਸੰਭਾਲੀ ਬੈਠੇ ਹੋ?
ਸ਼ੌਂਕ ਤਾਂ ਮੈਨੂੰ ਬਚਪਨ ਦਾ ਹੀ ਸੀ, ਪਰ ਹੌਲੀ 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 ਜਦੋਂ ਮੈਂ ਪੜ੍ਹਦਾ ਪੜ੍ਹਦਾ ਦਸਵੀਂ ਪਲਾ ਪਾਸ ਕੀਤੀ, ਪਲੱਸ ਵਨ ਦੇ ਵਿੱਚ ਮੈਂ ਮਖੂ ਸਕੂਲ ਦੇ ਵਿੱਚ ਦਾਖਲਾ ਲਿਆ। ਉੱਥੇ ਅਸੀਂ ਪਲੱਸ ਟੂ ਵਾਲੇ ਵਿਦਿਆਰਥੀਆਂ 'ਚ ਪਾਰਟੀ ਦਿੱਤੀ ਜਦੋਂ ਆਪਣਾ ਸੈਸ਼ਨ ਪੂਰਾ ਕਰਕੇ ਜਾ ਰਹੇ ਸੀ, ਅਤੇ ਉਦੋਂ ਮੈਂ ਹਰਭਜਨ ਮਾਨ ਜੀ ਦਾ ਇੱਕ ਗੀਤ ਆਇਆ ਸੀ ਚਿੱਠੀਏ ਨੀ ਚਿੱਠੀਏ, ਉਹ ਮੈਂ ਸਟੇਜ ਦੇ ਉੱਤੇ ਗਾਇਆ ਅਤੇ ਮੈਨੂੰ ਸਕੂਲ ਦੇ ਵਿੱਚੋਂ ਮੇਰੇ ਦੋਸਤਾਂ ਮਿੱਤਰਾਂ ਵੱਲੋਂ ਬਹੁਤ ਹੀ ਜ਼ਿਆਦਾ ਹੱਲਾਸ਼ੇਰੀ ਦਿੱਤੀ, ਪਿਆਰ ਮਿਲਿਆ ਕਿ ਉਹਨਾਂ ਨੇ ਕਿਹਾ ਕਿ ਤੂੰ ਇਸ ਲਾਈਨ ਦੇ ਵਿੱਚ ਆਪਣੀ ਕੋਸ਼ਿਸ਼ ਕਰ। ਅਤੇ ਉਦੋਂ ਦਾ ਮੈਂ ਇਸ ਲਾਈਨ ਦੇ ਵਿੱਚ ਆਪਣੀ ਕੋਸ਼ਿਸ਼ ਕਰਦਾ ਅਤੇ ਸੋਸ਼ਲ ਮੀਡੀਆ 'ਤੇ ਕੋਈ ਨਾ ਕੋਈ ਗੀਤ ਪਾ ਗਾ ਕੇ ਕੋਈ ਤੁਹਾਡੇ ਸਾਹਮਣੇ ਪੇਸ਼ ਕਰਦਾ ਰਹਿੰਦਾ।
ਪਰਿਵਾਰ ਦਾ ਕਿੰਨਾ ਕੁ ਸਾਥ ਹੈ?
ਪਰਿਵਾਰ ਦਾ ਸਾਥ ਕੋਈ ਜ਼ਿਆਦਾ ਨਹੀਂ ਜੀ, ਫਿਫਟੀ ਫਿਫਟੀ ਕਹਿ ਸਕਦੇ ਹਾਂ, ਕਿਉਂਕਿ ਮੇਰਾ ਪਰਿਵਾਰ ਜਿਹੜਾ ਧਾਰਮਿਕ ਵਿਚਾਰਾਂ ਵਾਲਾ ਅਤੇ ਉਹ ਚਾਹੁੰਦੇ ਸੀ ਵੀ ਇਸ ਲਾਈਨ ਦੇ ਵਿੱਚ ਨਾ ਆਇਆ ਜਾਵੇ, ਕਿਉਂਕਿ ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਬਿਲੋਂਗ ਕਰਦੇ ਹਾਂ, ਉਹਨੂੰ ਨਹੀਂ ਸੀ ਚੰਗਾ ਲੱਗਦਾ। ਪਰ ਜਿਹੜੀ ਕੁਦਰਤ ਦੀ ਦੇਣ ਹੈ, ਕੁਦਰਤ ਦੀ ਦਾਤ ਹੈ, ਉਹਨੂੰ ਦੱਬਣਾ ਵੀ ਚੰਗੀ ਗੱਲ ਨਹੀਂ। ਸੋ ਮੈਂ ਆਪਣਾ ਕੋਸ਼ਿਸ਼ ਕਰਦਾ ਰਹਿੰਦਾ ਵਾਂ ਇਸ ਲਾਈਨ ਦੇ ਵਿੱਚ ਅੱਗੇ ਆਉਣ ਦੀ ਅਤੇ ਆਪਣੇ ਇਸ ਹੁਨਰ ਨੂੰ ਲੋਕਾਂ ਤੱਕ ਪਹੁੰਚਾਉਣ ਦੀ।
ਅਗਰ ਧਾਰਮਿਕ ਪਰਿਵਾਰ ਆ ਤਾਂ ਤੁਸੀਂ ਕਵੀਸ਼ਰੀ ਵਾਲੇ ਪਾਸੇ ਜਾ ਸਕਦੇ ਸੀ, ਢਾਡੀ ਜਥੇ ਨਾਲ ਜਾ ਸਕਦੇ ਸੀਗੇ, ਉਧਰ ਵੀ ਕਦੀ ਕੋਸ਼ਿਸ਼ ਕੀਤੀ ਕਿ ਨਹੀਂ?
ਨਹੀਂ, ਉੱਧਰ ਜਦੋਂ ਮੈਂ ਪੜ੍ਹਦਾ ਸੀ ਉਦੋਂ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਜਾਣ ਦੀ, ਕਵੀਸ਼ਰੀ ਵੀ ਮੈਂ ਕਰਦਾ ਰਿਹਾ ਛੋਟਾ ਹੁੰਦਾ, ਪਰ ਜਿਵੇਂ ਸਮੇਂ ਨੇ ਜਿਹੜੇ ਬੰਨੇ ਕਰਵਟ ਮੋੜੀ ਉਧਰ ਨੂੰ ਮੁੜ ਗਏ। ਮੇਰੇ ਗੀਤ ਹੁਣ ਵੀ ਕਵੀਸ਼ਰੀ ਵਰਗੇ ਹੀ ਆ, ਕਿਉਂਕਿ ਮੈਂ ਇਹੋ ਜਿਹੇ ਗੀਤ ਨਹੀਂ ਗਾਉਂਦਾ ਕਿ ਜਿਹੜੇ ਪਰਿਵਾਰ ਦੇ ਵਿੱਚ ਬੈਠ ਕੇ ਸੁਣੇ ਨਾ ਜਾ ਸਕਣ, ਜਾਂ ਮਾਂ ਨੂੰ ਧੀ ਦੇ ਕੋਲੋਂ ਉੱਠ ਕੇ ਜਾਣਾ ਪਵੇ, ਜਾਂ ਪਿਓ ਨੂੰ ਧੀ ਦੇ ਕੋਲੋਂ ਉੱਠ ਕੇ ਜਾਣਾ ਪਵੇ, ਭਰਾ ਨੂੰ ਭੈਣ ਦੇ ਕੋਲੋਂ ਦੂਰ ਜਾਣਾ ਪਵੇ। ਇਹੋ ਜਿਹੇ ਗੀਤ ਮੈਂ ਨਹੀਂ ਗਾਉਂਦਾ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬੀ ਸੱਭਿਆਚਾਰ ਨੂੰ ਮੁੱਖ ਰੱਖ ਕੇ ਆਪਣੇ ਗੀਤ ਲੋਕਾਂ ਦੇ ਸਾਹਮਣੇ ਲੈ ਕੇ ਆਵਾਂ।
ਤੁਸੀਂ ਪਰਿਵਾਰ ਬਾਰੇ ਜ਼ਿਕਰ ਕੀਤਾ ਹੈ ਕਿ ਪਰਿਵਾਰ ਜਿਹੜਾ ਹੈਗਾ ਬਹੁਤ ਧਾਰਮਿਕ ਵਿਚਾਰਾਂ ਵਾਲਾ ਹੈ। ਸੋ ਕੁਦਰਤੀ ਗੱਲ ਹੈ ਕਿ ਤੁਹਾਡਾ ਜਿਹੜਾ ਹੈਗਾ ਧਾਰਮਿਕ ਗਾਇਕੀ ਵੱਲੇ ਵੀ ਜਿਹੜਾ ਹੈਗਾ ਸ਼ੌਕ ਹੋਏਗਾ, ਰੁਝਾਨ ਹੋਏਗਾ ਜਾਂ ਘਰ ਦਾ ਮਾਹੌਲ ਹੈਗਾ। ਸੋ ਕੋਈ ਪੰਜਾਬ ਨਾਲ ਮੁਤੱਲਕ ਗੀਤ ਜਿਹੜੇ ਹੈਗਾ ਜਾਂ ਕੋਈ ਪੰਜਾਬ ਨਾਲ ਮੁਤੱਲਕ ਗੀਤ ਜਾਂ ਜਿਹੜੇ ਹੈਗਾ ਹੋਰ ਕੋਈ ਧਾਰਮਿਕ ਖਿੱਤੇ ਦਾ ਗੀਤ ਜਿਹੜਾ ਹੈਗਾ ਜ਼ਰੂਰ ਸਾਂਝਾ ਕਰੋ।
ਮੈਂ ਤੁਹਾਡੇ ਨਾਲ ਗੀਤ ਸਾਂਝਾ ਕਰਨ ਜਾ ਰਿਹਾ ਪੰਜਾਬ ਦੇ ਬਾਰੇ ਵੀ ਉੱਜੜ ਉੱਜੜ ਕੇ ਵਸਣਾ ਲਿਖਿਆ ਲੇਖਾਂ 'ਚ ਪੰਜਾਬ ਦੇ, ਉਹ ਤੁਹਾਡੇ ਸਾਹਮਣੇ ਮੈਂ ਪੇਸ਼ ਕਰਦਾ।
ਉਹ ਕਦੀ ਬਾਬਰ ਨੇ ਕਦੀ ਨਾਦਰ ਨੇ ਸਾਨੂੰ ਕੀਨੇ ਨਹੀਂ ਲੁੱਟਿਆ, ਮੈਂ ਫਿਰ ਪਲ ਪੈਣਾ ਕਈ ਵਾਰੀ ਮੈਨੂੰ ਜੜ ਤੋਂ ਹੀ ਪੱਟ ਸੁੱਟਿਆ। ਮੈਂ ਫਿਰ ਪਲ ਪੈਣਾ ਕਈ ਵਾਰੀ ਮੈਨੂੰ ਜੜ ਤੋਂ ਹੀ ਪੱਟ ਸੁੱਟਿਆ। ਹੋ ਲੁੱਟ ਲਏ ਖਜ਼ਾਨੇ ਮਹਿਮੂਦ ਬੇਹਿਸਾਬ ਦੇ, ਉਜੜੀ ਉਜੜ ਕੇ ਵਸਣਾ ਲਿਖਿਆ ਲੇਖਾਂ 'ਚ ਪੰਜਾਬ ਦੇ। ਉਜੜੀ ਉਜੜ ਕੇ ਵਸਣਾ ਲਿਖਿਆ ਲੇਖਾਂ 'ਚ ਪੰਜਾਬ ਦੇ, ਹਾਂ ਲੇਖਾਂ 'ਚ ਪੰਜਾਬ ਦੇ। ਹੋ ਕੀ ਗੈਰਾਂ ਨੂੰ ਦੋਸ਼ ਦਿਆਂ ਮੇਰੇ ਆਪਣੇ ਬਣ ਗਏ ਗੈਰ। ਹੋ ਕੀ ਗੈਰਾਂ ਨੂੰ ਦੋਸ਼ ਦਿਆਂ ਮੇਰੇ ਆਪਣੇ ਬਣ ਗਏ ਗੈਰ। ਹੋ ਕੀਤਾ ਮੇਰਾ ਸਵਾਗਤ ਜੀਨਾ ਗਲ ਪਾ ਸੜਦੇ ਟੈਰ। ਹੋ ਕੀਤਾ ਮੇਰਾ ਸਵਾਗਤ ਜੀਨਾ ਗਲ ਪਾ ਸੜਦੇ ਟੈਰ। ਹੋ ਮਲਮ ਨਾ ਲੱਗੇ, ਮਲਮ ਨਾ ਲੱਗੇ ਐਨੇ ਫੱਟ ਨੇ ਅਜ਼ਾਬ ਦੇ।
ਓਏ ਉਜੜ ਉਜੜ ਕੇ ਵਸਣਾ ਲਿਖਿਆ ਲੇਖਾਂ 'ਚ ਪੰਜਾਬ ਦੇ, ਉਜੜ ਉਜੜ ਕੇ ਵਸਣਾ ਲਿਖਿਆ ਲੇਖਾਂ 'ਚ ਪੰਜਾਬ ਦੇ, ਹਾਂ ਲੇਖਾਂ 'ਚ ਪੰਜਾਬ ਦੇ। ਹੋ ਫੇਰ ਦਸ ਵਰੇ ਹਿੱਕ ਮੇਰੀ ਦੇ ਉੱਤੇ ਨੱਚੀ ਮੌਤ, ਫੇਰ ਦਸ ਵਰੇ ਹਿੱਕ ਮੇਰੀ ਦੇ ਉੱਤੇ ਨੱਚੀ ਮੌਤ। ਹੋ ਚੁਣ ਚੁਣ ਲੈ ਗਈ ਗੱਭਰੂ ਕਰ ਗਈ ਬੁੱਢੜੇ ਬਾਪੂ ਔਤ, ਹੋ ਚੁਣ ਚੁਣ ਲੈ ਗਈ ਗੱਭਰੂ ਕਰ ਗਈ ਬੁੱਢੜੇ ਬਾਪੂ ਔਤ। ਹੋ ਮੌਜਾਂ ਲੈ ਗਏ ਭੁੱਖੇ, ਹਾਂ ਮੌਜਾਂ ਲੈ ਗਏ ਭੁੱਖੇ ਜਿਹੜੇ ਫੀਤੀ ਤੇ ਖਿਤਾਬ ਦੇ। ਉਜੜ ਉਜੜ ਕੇ ਵਸਣਾ ਲਿਖਿਆ ਲੇਖਾਂ 'ਚ ਪੰਜਾਬ ਦੇ, ਹਾਏ ਉਜੜ ਉਜੜ ਕੇ ਵਸਣਾ ਲਿਖਿਆ ਲੇਖਾਂ 'ਚ ਪੰਜਾਬ ਦੇ, ਹਾਂ ਲੇਖਾਂ 'ਚ ਪੰਜਾਬ ਦੇ।
ਬਹੁਤ ਖੂਬਸੂਰਤ, ਬਾਕਮਾਲ। ਜਿੰਨੀ ਹੀ ਪੁਖਤਗੀ ਦੇ ਨਾਲ ਗੀਤ ਲਿਖਿਆ ਗਿਆ ਹੈ, ਉਨੀ ਬਖੂਬੀ ਤੁਸੀਂ ਨਿਭਾਇਆ ਹੈ, ਉਨਾ ਹੀ ਖੂਬਸੂਰਤ ਤੁਸੀਂ ਗਾਇਆ ਹੈ। ਅ, ਮਾਣਕ ਜੀ, ਤੁਸੀਂ ਕੋਈ ਪ੍ਰੋਫੈਸ਼ਨਲ ਟਰੈਕ ਵੀ ਕੀਤਾ ਹੈ? ਜਦ ਤੁਸੀਂ ਗਾਉਣ ਦਾ ਸ਼ੌਕ ਰੱਖਦੇ ਹੋ, ਇਹ ਸ਼ੌਕ ਘਰ ਤੱਕ ਹੀ ਸੀਮਿਤ ਹੈ ਜਾਂ ਕੋਈ ਅ, ਮਤਲਬ ਇਸ ਖੇਤਰ ਦੇ ਵਿੱਚ ਅੱਗੇ ਵੀ ਵਧੇ ਹੋ?
ਜੀ ਮੈਂ ਦੋ ਟਰੈਕ ਕੀਤੇ ਸੀ, ਇੱਕ ਧਾਰਮਿਕ ਮਿਹਰ ਤੇਰੀ, ਉਹ ਜਦੋਂ ਮੈਨੂੰ ਡਿਊਟੀ ਮਿਲੀ ਸੀ, ਮੈਂ ਜੋਬ ਸਰਕਾਰੀ, ਉਸ ਤੋਂ ਬਾਅਦ ਮੈਂ ਉਸ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਸੀ ਕਿ ਮੈਂ ਜੋ ਵੀ ਹਾਂ ਮਾਲਕਾ ਮਿਹਰ ਤੇਰੀ ਦਾ ਸਦਕਾ, ਉਹ ਧਾਰਮਿਕ ਟਰੈਕ ਕੀਤਾ ਸੀ। ਉਸ ਤੋਂ ਬਾਅਦ ਇੱਕ ਮੈਂ ਪਿੱਛੇ ਜੇ ਹਰੀ ਸਿੰਘ ਨਲੂਆ ਦੀ ਵਾਰ ਕੀਤੀ ਸੀ ਅਤੇ ਦੋ ਗੀਤ ਮੈਂ ਕੀਤੇ ਨੇ, ਇੱਕ ਦੋ ਗੀਤ ਹੋਰ ਕੀਤੇ ਨੇ, ਪਰ ਇਹ ਦੋਵਾਂ 'ਤੇ ਜ਼ਿਆਦਾ ਮੈਨੂੰ ਵਧੀਆ ਲੱਗੇ ਸੀ। ਸੋ ਮੇਰੇ ਹੋਰ ਵੀ ਗੀਤ ਆਉਣ ਵਾਲੇ ਸਮੇਂ ਦੇ ਵਿੱਚ ਆਉਣਗੇ, ਪਰ ਇਹ ਦੋ ਕੁ ਟਰੈਕ ਜਿਹੜੇ ਮੇਰੇ ਯੂਟਿਊਬ 'ਤੇ ਚੱਲ ਰਹੇ ਨੇ।
ਕਿੰਨਾ ਕੁ ਰਿਸਪੌਂਸ ਮਿਲਿਆ ਸਰੋਤਿਆਂ ਵੱਲੋਂ?
ਰਿਸਪੌਂਸ ਚੰਗੀਆਂ ਚੀਜ਼ਾਂ ਨੂੰ ਤਾਂ ਤੁਸੀਂ ਆਪ ਸਿਆਣੇ 'ਚ ਘੱਟ ਹੀ ਮਿਲਦਾ ਹੈ, ਕਿਉਂਕਿ ਅੱਜ ਕੱਲ੍ਹ ਨੱਚਣ ਟੱਪਣ ਵਾਲੇ, ਭੰਗੜੇ ਵਾਲੇ ਗੀਤ ਜਾਂ ਪਿਆਰ ਮੁਹੱਬਤ ਵਾਲੇ ਜਾਂ ਹਥਿਆਰਾਂ ਵਾਲੇ, ਇਹੋ ਜਿਹੇ ਗੀਤ ਜ਼ਿਆਦਾ ਚੱਲਦੇ ਨੇ। ਇਹਨਾਂ ਨੂੰ ਰਿਸਪੌਂਸ ਥੋੜ੍ਹਾ ਮਿਲਿਆ, ਚਲੋ ਜਿੰਨਾ ਵੀ ਮਿਲਿਆ ਆਪਾਂ ਸੰਤੁਸ਼ਟ ਹਾਂ ਕਿ ਆਪਾਂ ਇਸ ਲਾਈਨ ਦੇ ਵਿੱਚ ਆਏ ਹਾਂ, ਕੋਸ਼ਿਸ਼ ਕੀਤੀ ਇੱਕ ਚੰਗਾ ਕਦਮ ਪੁੱਟਣ ਦੀ, ਸੋ ਇਹੋ ਜਿਹੇ ਕਦਮ ਪੁੱਟਦੇ ਰਵਾਂਗੇ।
ਪਹਿਲਾ ਗੀਤ ਤਾਂ ਤੁਹਾਡਾ ਜਿਹੜਾ ਹੈਗਾ ਧਾਰਮਿਕ ਹੈ, ਜਿਹੜਾ ਤੁਸੀਂ ਅ, ਸ਼ੁਕਰਾਨੇ ਦੇ ਅਕਾਲ ਪੁਰਖ ਤੇ ਪ੍ਰਮਾਤਮਾ ਦੇ ਸ਼ੁਕਰਾਨੇ ਦੇ ਰੂਪ 'ਚ ਕੀਤਾ, ਅਕੀਦਤ ਦੇ ਫੁੱਲ ਭੇਟ ਕੀਤੇ ਹੈ। ਤਾਂ ਦੂਸਰਾ ਗੀਤ ਜਿਹੜਾ ਹੈਗਾ ਹੈ, ਉਹ ਧਰਮ ਦੇ ਨਾਲ ਧਾਰਮਿਕ ਗੀਤ ਸੀਗਾ, ਜਿਹੜਾ ਹੈਗਾ ਸਿੱਖ ਇਤਿਹਾਸ ਨਾਲ ਸੰਬੰਧਿਤ ਸੀਗਾ। ਅ, ਤੁਸੀਂ ਕੋਈ ਅ, ਇਸ ਅ, ਗੱਲ ਤੋਂ ਹਟ ਕੇ ਕੋਈ ਬੀਟ, ਕੋਈ ਰੋਮਾਂਟਿਕ ਬੀਟ ਜਿਹੜੇ ਹੈਗੇ ਆ ਜਾਂ ਜਿਹੜੇ ਇਹ ਹਲਕੇ ਫੁਲਕੇ ਗੀਤ ਹੈ, ਉਹ ਵੀ ਅ, ਆਉਣ ਵਾਲੇ ਸਮੇਂ 'ਚ ਲੈ ਕੇ ਆ ਰਹੇ ਹੋ?
ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ ਲੈ ਕੇ ਆਵਾਂਗੇ, ਨੌਜਵਾਨਾਂ ਦੀ ਪਸੰਦ ਦੇ ਵੀ ਗੀਤ ਲੈ ਕੇ ਆਵਾਂਗੇ, ਪਰ ਹੋਣਗੇ ਇਹੋ ਜਿਹੇ ਵੀ ਜਿਹਦੇ ਵਿੱਚ ਸਾਨੂੰ ਪਰਿਵਾਰ ਨੂੰ ਇਕੱਠਿਆਂ ਬਹਿ ਕੇ ਸੁਣਨ ਵਿੱਚ ਸ਼ਰਮਿੰਦਗੀ ਮਹਿਸੂਸ ਹੋਵੇ, ਇਹੋ ਜਿਹੇ ਗੀਤ ਨਹੀਂ ਲੈ ਕੇ ਆਵਾਂਗੇ। ਵਧੀਆ ਪਰਿਵਾਰਕ, ਸੱਭਿਆਚਾਰਕ, ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਗੀਤ ਲੈ ਕੇ ਆਵਾਂਗੇ।
ਕੀ ਮਹਿਸੂਸ ਕਰਦੇ ਹੋ, ਕਮੀ ਕਿੱਥੇ ਰਹਿ ਗਈ?
ਕਮੀ ਜੀ ਕੋਸ਼ਿਸ਼ ਤਾਂ ਕੀਤੀ ਵਧੀਆ ਮੈਟਰ ਲੈ ਕੇ ਗਾਉਣ ਦੀ, ਪਰ ਅੱਜ ਕੱਲ੍ਹ ਥੋੜ੍ਹਾ ਜਿਹਾ ਜਿਹੜਾ ਆਡੀਓ ਤਿਆਰ ਕਰਨੀ ਉਹਦੇ ਉੱਤੇ ਵੀ ਮਿਊਜ਼ਿਕ ਡਾਇਰੈਕਟਰਾਂ ਵੱਲੋਂ ਜਿਹੜਾ ਤਿਆਰ ਕੀਤਾ ਜਾਂਦਾ ਹੈ, ਬਹੁਤ ਮਹਿੰਗੇ ਪ੍ਰੋਜੈਕਟ ਹੋ ਗਏ ਨੇ। ਸੋ ਉਨਾ ਮਹਿੰਗਾ ਪ੍ਰੋਜੈਕਟ ਆਪਾਂ ਕਰ ਨਹੀਂ ਸਕੇ। ਉਸ ਤੋਂ ਬਾਅਦ ਵੀਡੀਓ ਵੀ ਮਹਿੰਗੀ ਚ ਬਣਾਉਣੀ ਪੈਂਦੀ ਹੈ। ਸੋ ਆਰਥਿਕ ਪੱਖੋਂ ਵੀ ਕੁਛ ਕਮਜ਼ੋਰੀਆਂ ਨੇ ਅਤੇ ਇਸ ਕਰਕੇ ਆਪਾਂ ਫਿਰ ਪ੍ਰਮੋਸ਼ਨ ਕਰਨੀ ਪੈਂਦੀ ਹੈ, ਕੰਪਨੀ ਨੂੰ ਪੈਸੇ ਦੇਣੇ ਪੈਂਦੇ। ਇੰਨਾ ਕੁਝ ਨਹੀਂ ਸੀ ਕਰ ਸਕਦੇ, ਜਿੰਨਾ ਕੁ ਆਪਾਂ ਕਰ ਸਕਦੇ ਸਾਂ ਉਨਾ ਕੀਤਾ। ਬਸ ਪ੍ਰਮੋਸ਼ਨ ਪੱਖੋਂ ਕੋਈ ਚੀਜ਼ਾਂ ਰਹਿ ਗਈਆਂ ਨੇ। ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਸਰੋਤਿਆਂ ਤੱਕ ਪ੍ਰਮੋਸ਼ਨ ਕਰਕੇ ਵੀ ਅਤੇ ਵਧੀਆ ਗੀਤ ਲੈ ਕੇ ਪਹੁੰਚਿਆ ਜਾਵੇ।
ਇਸ ਖੇਤਰ ਵਿੱਚ ਅੱਗੇ ਵਧਣ ਵਾਸਤੇ ਜਿਹੜਾ ਹੈਗਾ, ਗਾਇਕੀ ਦੇ ਖੇਤਰ ਵਿੱਚ ਅੱਗੇ ਵਧਣ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ। ਤੁਹਾਡੀ ਫੇਸ ਵੈਲਿਊ ਚਾਹੀਦੀ ਹੈ, ਤੁਹਾਡੀ ਬੈਕਗਰਾਊਂਡ ਚਾਹੀਦੀ ਹੈ, ਅੱਛਾ ਮੈਟਰ ਚਾਹੀਦਾ, ਅੱਛਾ ਵੀਡੀਓ ਡਾਇਰੈਕਟਰ ਚਾਹੀਦਾ, ਖੂਬਸੂਰਤ ਵੀਡੀਓ ਚਾਹੀਦੀ ਹੈ, ਹੋਰ ਵੀ ਬਹੁਤ ਕੁਛ ਚਾਹੀਦਾ। ਸਾਰੀਆਂ ਗੱਲਾਂ ਦੇ ਵਿੱਚੋਂ ਅਹਿਮ ਜਿਹੜੀ ਹੈਗੀ ਹੈ, ਕਿਹੜੀ ਗੱਲ ਸਮਝਦੇ ਹੋ ਵੀ ਕਿਹੜੀ ਗੱਲ ਹੈ ਜਿਹਦੇ ਉੱਤੇ ਜ਼ਿਆਦਾ ਧਿਆਨ ਦੇਣਾ ਚਾਹੀਦਾ?
ਸਭ ਤੋਂ ਜ਼ਿਆਦਾ ਜੀ ਜਿਹੜੇ ਗੀਤ ਦੇ ਬੋਲ ਨੇ ਉਹ ਇਹੋ ਜਿਹੇ ਹੋਣ ਕਿ ਹਰੇਕ ਇਨਸਾਨ ਨੂੰ ਗਾਉਣੇ ਆਸਾਨ ਹੋਣ, ਕਿਉਂਕਿ ਜਦੋਂ ਕੋਈ ਇਨਸਾਨ ਗੁਣਗੁਣਾਉਣ ਲੱਗਦਾ ਹੈ ਉਹ ਗੀਤ ਲੋਕ ਗੀਤ ਬਣ ਜਾਂਦਾ ਹੈ। ਸੋ ਇਸ ਕਰਕੇ ਜਿਹੜੇ ਗੀਤ ਨੂੰ ਗੁਣਗੁਣਾਉਣ ਲੱਗ ਪੈਂਦੇ ਨੇ ਲੋਕ, ਬੱਚੇ, ਬਜ਼ੁਰਗ, ਉਹ ਗੀਤ ਹਮੇਸ਼ਾ ਸਰੋਤਿਆਂ ਨੂੰ ਪ੍ਰਵਾਨ ਹੁੰਦੇ ਨੇ। ਸੋ ਵਧੀਆ ਮੈਟਰ ਲੈ ਕੇ ਆਉਣਾ ਚਾਹੀਦਾ ਜੀ।
ਤੁਸੀਂ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਜਦੋਂ ਤੁਹਾਨੂੰ ਸਰਕਾਰੀ ਨੌਕਰੀ ਮਿਲੀ। ਕਿਹੜੀ ਖੇਤਰ 'ਚ ਇਸ ਵੇਲੇ ਜਿਹੜੀ ਸੇਵਾ ਨਿਭਾ ਰਹੇ ਹੋ?
ਮੈਂ ਜੀ ਪੰਜਾਬ ਜੇਲ੍ਹ ਵਿਭਾਗ ਦੇ ਵਿੱਚ ਡਿਊਟੀ ਕਰ ਰਿਹਾ। ਸੱਤ ਸੱਤ ਸਾਲ ਹੋ ਗਏ ਮੈਨੂੰ ਉਸ ਮਹਿਕਮੇ ਵਿੱਚ ਡਿਊਟੀ ਕਰਦਿਆਂ ਨੂੰ। ਮੈਨੂੰ ਮਹਿਕਮੇ ਵੱਲੋਂ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ। ਮੈਂ ਇਸ ਟਾਈਮ ਮੇਰੀ ਜੋ ਡਿਊਟੀ ਕੇਂਦਰੀ ਜੇਲ੍ਹ ਫਿਰੋਜ਼ਪੁਰ ਦੇ ਵਿੱਚ ਹੈ ਅਤੇ ਮੈਂ ਆਪਣੀ ਤਨਦੇਹੀ ਦੇ ਨਾਲ ਆਪਣੀ ਡਿਊਟੀ ਵੀ ਪੂਰੀ ਵਧੀਆ ਕਰਦਾ ਅਤੇ ਜਦੋਂ ਮੇਰਾ ਵਿਹਲਾ ਸਮਾਂ ਹੁੰਦਾ ਮੈਂ ਇਸ ਆਪਣੇ ਸ਼ੌਂਕ ਨੂੰ ਦਿੰਦਾ।
ਉਸ ਖੇਤਰ ਦੇ ਵਿੱਚ ਜਿਹੜਾ ਸ਼ੌਕ ਹੈ ਉਹ ਕਦੀ ਮਰਦਾ ਨਹੀਂ, ਇਹ ਤਾਂ ਸਿਵਿਆਂ ਤੱਕ ਜਾਂਦਾ ਹੈ। ਜੇਲ੍ਹ ਦੀ ਡਿਊਟੀ ਨਿਭਾਉਂਦਿਆਂ ਹੋਇਆਂ ਬਹੁਤ ਸਾਰੇ ਇਹੋ ਜਿਹੇ ਕੈਦੀ ਵੀ ਹੋਣਗੇ ਜਿਹੜੇ ਇਹ ਸ਼ੌਕ ਰੱਖਦੇ ਹੋਣਗੇ, ਕਦੀ ਉੱਥੇ ਉਹਨਾਂ ਨੂੰ ਮੌਕਾ ਮਿਲਿਆ ਕਿ ਉਹਨਾਂ ਦੇ ਨਾਲ ਜਿਹੜੀ ਹੈਗੀ ਆ ਉਹਨਾਂ ਦਾ ਜਿਹੜਾ ਹੁਨਰ ਹੈ ਉਹ ਵੀ ਕਿਤੇ ਸਾਹਮਣੇ ਆ ਸਕਦਾ ਹੋਵੇ?
ਜੀ ਉਹਨਾਂ ਨਾਲ ਬਹੁਤ ਵਾਰੀ ਮੌਕਾ ਬਣਿਆ। ਕਈ ਵਾਰੀ ਤਾਂ ਉਹ ਜਦੋਂ ਮੈਂ ਡਿਊਟੀ ਕਰਦਾ ਮੇਰੇ ਕੋਲ ਹੀ ਆ ਜਾਂਦੇ ਨੇ, ਕੁਛ ਉਹ ਸੁਣਾਉਣ ਲੱਗ ਪੈਂਦੇ ਨੇ, ਫਿਰ ਮੈਨੂੰ ਵੀ ਆਂਹਦੇ ਨੇ ਕੋਈ ਨਾ ਕੋਈ ਸੁਣਾਇਆ ਜਾਵੇ। ਸੋ ਇਸ ਤਰ੍ਹਾਂ ਅਸੀਂ ਆਪਣਾ ਨਾਲੇ ਤਾਂ ਆਪਣੇ ਸ਼ੌਂਕ ਨੂੰ ਪ੍ਰਫੁੱਲਤ ਕਰੀਦਾ, ਨਾਲੇ ਸਮਾਂ ਪਾਸ ਹੋ ਜਾਂਦਾ। ਜਿਹੜੇ ਕੈਦੀ ਨੇ ਆਪਣੀਆਂ ਬੈਰਕਾਂ ਦੇ ਵਿੱਚ ਵੀ ਜਦੋਂ ਬੰਦ ਹੁੰਦੇ ਨੇ ਅਤੇ ਆਪਸ ਵਿੱਚ ਰਲ ਮਿਲ ਕੇ ਸਮਾਂ ਪਾਸ ਕਰਦੇ ਨੇ, ਕੁਛ ਗਾਉਂਦੇ ਨੇ, ਜਾਂ ਜੇ ਵੀ ਜਿਹੜਾ ਵੀ ਉਹਨਾਂ ਕੋਲ ਕਲਾ ਹੈ, ਜਿਹੜਾ ਵੀ ਹੁਨਰ ਹੈ, ਉਹਨਾਂ ਦੇ ਨਾਲ ਉਹ ਆਪਣਾ ਸਮਾਂ ਬਤੀਤ ਕਰਦੇ ਨੇ।
ਸਾਡੇ ਦਰਸ਼ਕਾਂ ਦੇ ਨਾਲ ਵੀ ਜਿਹੜਾ ਹੈਗਾ ਕਿਸੇ ਖੂਬਸੂਰਤ ਗੀਤ ਦੇ ਨਾਲ ਸਾਂਝ ਪਵਾਓ, ਕਿਉਂਕਿ ਦਰਸ਼ਕ ਵੀ ਚਾਹੁੰਦੇ ਹੋਣਗੇ ਕਿ ਇੰਨੀ ਮਿੱਠੀ ਆਵਾਜ਼, ਇੰਨੀ ਖੂਬਸੂਰਤ ਆਵਾਜ਼ ਹੈ ਕਿ ਦੁਬਾਰਾ ਕੋਈ ਗੀਤ ਸੁਣਿਆ ਜਾਵੇ ਕਿਸੇ ਖੂਬਸੂਰਤ ਗੀਤ ਦੇ ਨਾਲ।
ਮੈਂ ਤੁਹਾਨੂੰ ਇੱਕ ਸੈਡ ਗੀਤ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ।
ਹੋ ਦਿਲ ਕੱਚ ਦਾ ਤੇ ਪੱਥਰਾਂ ਦਾ ਜੱਗ ਸੀ, ਚੋਟਾਂ ਅੱਲ੍ਹੜ ਪੁਣੇ ਚ ਗਈਆਂ ਲੱਗ ਸੀ। ਦਿਲ ਕੱਚ ਦਾ ਤੇ ਪੱਥਰਾਂ ਦਾ ਜੱਗ ਸੀ, ਚੋਟਾਂ ਅੱਲ੍ਹੜ ਪੁਣੇ ਚ ਗਈਆਂ ਲੱਗ ਸੀ। ਸੀਨੇ ਵਿੱਚ ਪਹਿਲਾਂ ਹੀ ਸੀ ਜ਼ਖਮ ਬਥੇਰੇ ਹੋਏ, ਸੀਨੇ ਵਿੱਚ ਪਹਿਲਾਂ ਹੀ ਸੀ ਜ਼ਖਮ ਬਥੇਰੇ ਵੇ, ਹੋਰ ਕਾਹਦਾ ਕਹਿਰ ਢਾਹ ਗਿਆ। ਤੂੰ ਤਾਂ ਆਇਆ ਸੀ ਵੰਡਾਉਣ ਦੁੱਖ ਮੇਰੇ ਵੇ, ਸੌ ਦੁੱਖ ਹੋਰ ਲਾ ਗਿਆ। ਤੂੰ ਤਾਂ ਆਇਆ ਸੀ ਵੰਡਾਉਣ ਦੁੱਖ ਮੇਰੇ ਵੇ, ਸੌ ਦੁੱਖ ਹੋਰ ਲਾ ਗਿਆ ਵੇ, ਸੌ ਦੁੱਖ ਹੋਰ ਲਾ ਗਿਆ।
ਬਹੁਤ ਖੂਬਸੂਰਤ, ਬਾਕਮਾਲ। ਮਾਣਕ ਜੀ, ਕਿਸੇ ਨੂੰ ਉਸਤਾਦ ਵੀ ਧਾਰਿਆ?
ਉਸਤਾਦ ਜੀ ਮੇਰੇ ਬਾਬਾ ਜੋਰਾ ਸਿੰਘ ਜੀ ਧਰਮਕੋਟ ਤੋਂ ਨੇ, ਜਿਹੜੇ ਉਸਤਾਦ ਜਸਵੰਤ ਭੰਵਰਾ ਜੀ ਦੇ ਸ਼ਾਗਿਰਦ ਨੇ ਅਤੇ ਸੁਰਿੰਦਰ ਛਿੰਦਾ ਜੀ ਦੇ ਗੁਰੂ ਭਾਈ ਨੇ। ਉਹਨਾਂ ਕੋਲ ਮੈਂ ਜਦੋਂ ਕਦੇ ਸਮਾਂ ਮਿਲਦਾ ਜਾਂਦਾ, ਧਰਮਕੋਟ ਦੇ ਵਿੱਚ ਰਹਿੰਦੇ ਨੇ ਬਾਬਾ ਜੋਰਾ ਸਿੰਘ ਜੀ।
ਬਹੁਤ ਖੂਬਸੂਰਤ, ਬੜੇ ਕਾਬਲ ਜਿਹੜੇ ਹੈਗੇ ਬੰਦੇ ਆ, ਉਹਨਾਂ ਦਾ ਸਾਥ ਮੰਨ ਰਹੇ ਹੋ, ਉਹਨਾਂ ਦੇ ਆਸ਼ੀਰਵਾਦ ਲੈ ਰਹੇ ਹੋ। ਰਿਆਜ਼ ਕਿੰਨਾ ਕਰਦੇ ਹੋ?
ਰਿਆਜ਼ ਜਦੋਂ ਜੋਬ ਨਹੀਂ ਸੀ ਮਿਲੀ ਉਦੋਂ ਤਾਂ ਰਿਆਜ਼ ਬਹੁਤ ਜ਼ਿਆਦਾ ਹੁੰਦਾ ਸੀ, ਪਰ ਹੁਣ ਜੋਬ ਦੇ ਵਿੱਚ ਵੀ ਸਮਾਂ ਦੇਣਾ ਪੈਂਦਾ ਹੈ, ਪਰਿਵਾਰਕ ਰੁਝੇਵੇਂ ਵੀ ਨੇ, ਜ਼ਿੰਮੇਵਾਰੀਆਂ ਵੀ ਨੇ, ਹੁਣ ਥੋੜ੍ਹਾ ਘੱਟ ਸਮਾਂ ਲੱਗਦਾ। ਜਦੋਂ ਸਮਾਂ ਮਿਲਦਾ ਕੋਸ਼ਿਸ਼ ਕਰੀਦੀ ਹੈ ਕਿ ਜਿੰਨਾ ਵੀ ਸਮਾਂ ਲੱਗੇ ਲਾਈਦਾ, ਕਦੇ ਅੱਧਾ ਘੰਟਾ, ਕਦੇ ਘੰਟਾ, ਕਈ ਵਾਰੀ ਨਹੀਂ ਵੀ ਹੁੰਦਾ। ਸੋ ਇੰਨਾ ਕੁ ਰਿਆਜ਼ ਕਰੀਦਾ ਜੀ।
ਤੁਹਾਡੇ ਇਸ ਸ਼ੌਕ ਦੇ ਵਿੱਚ ਜਿਹੜੇ ਹੈਗਾ, ਤੁਹਾਡੇ ਮਹਿਕਮੇ ਵੱਲੋਂ ਕਦੀ ਕੋਈ ਅੜਚਨ ਤਾਂ ਨਹੀਂ ਪੇ ਪੇਸ਼ ਆਉਂਦੀ?
ਨਹੀਂ ਜੀ, ਮਹਿਕਮੇ ਵੱਲੋਂ ਅਜੇ ਤੱਕ ਤਾਂ ਕੋਈ ਅੜਚਨ ਨਹੀਂ ਪੇਸ਼ ਆਈ, ਸਗੋਂ ਸਹਿਯੋਗ ਦਿੰਦੇ ਨੇ ਵੀ ਚਲੋ ਕੋਈ ਸਾਡਾ ਮੁਲਾਜ਼ਮ ਹੈ, ਸਾਡੇ ਮਹਿਕਮੇ ਦਾ ਨਾਮ ਵੀ ਉੱਚਾ ਕਰਦਾ। ਸੋ ਮੈਨੂੰ ਆਪਣੇ ਅਫਸਰ ਸਾਹਿਬਾਨਾਂ ਵੱਲੋਂ, ਆਪਣੇ ਸਾਥੀ ਸਾਹਿਬਾਨਾਂ ਵੱਲੋਂ ਬਹੁਤ ਜ਼ਿਆਦਾ ਪਿਆਰ ਮਿਲਿਆ ਜੀ।
ਕਦੇ ਮ- ਮਹਿਕਮੇ ਦੇ ਵਿੱਚ ਇਹ ਹੈਗੇ ਸਰਕਾਰੀ ਸ- ਸਮਾਗਮਾਂ ਦੇ ਵਿੱਚ ਵੀ ਕਿਤੇ ਗਾਉਣ ਦਾ, ਪਰਫਾਰਮ ਕਰਨ ਦਾ ਮੌਕਾ ਮਿਲਿਆ?
ਹਾਂਜੀ, ਜਦੋਂ ਕਿਤੇ ਜਿੱਥੇ ਮੈਂ ਜੇਲ੍ਹ ਦੇ ਵਿੱਚ ਡਿਊਟੀ ਕਰਦਾ, ਜਦੋਂ ਉੱਥੇ ਕੋਈ ਫੰਕਸ਼ਨ ਹੁੰਦਾ ਜਾਂ ਕੋਈ ਜੱਜ ਸਾਹਿਬਾਨ ਆਉਂਦੇ ਨੇ ਜਾਂ ਕੋਈ ਵੱਡੇ ਅਫਸਰ ਸਾਹਿਬਾਨ ਆਉਂਦੇ ਨੇ, ਅਤੇ ਉਹਨਾਂ ਦੇ ਆਉਣ ਕਰਕੇ ਅਸੀਂ ਜੇਲ੍ਹ ਵੱਲੋਂ ਕੋਈ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰੀਦਾ ਅਤੇ ਉੱਥੇ ਮੈਨੂੰ ਮੇਨ ਸਮਾਂ ਦਿੱਤਾ ਜਾਂਦਾ ਹੈ ਵੀ ਇੱਕ ਗੀਤ ਜਾਂ ਦੋ ਗੀਤ ਜਿੰਨੇ ਵੀ ਗਾਏ ਜਾਣ, ਮੈਨੂੰ ਉੱਥੇ ਸਮਾਂ ਮਿਲਦਾ ਜੀ।
ਮਾਣਕ ਜੀ, ਕੋਈ ਵੀ ਵਿਅਕਤੀ ਅੰਬਰ 'ਤੇ ਧਰੂਵ ਤਾਰਾ ਬਣ ਕੇ ਉਦੋਂ ਚਮਕਦਾ ਜਦੋਂ ਆਪਣੇ ਸ਼ੌਕ ਨੂੰ ਜਨੂੰਨ ਬਣਾ ਲੈਂਦਾ। ਸੋ ਤੁਸੀਂ ਆਪਣੇ ਸ਼ੌਕ ਜਨੂੰਨ ਬਣਾਉਣ ਦੇ ਵਿੱਚ ਕੀ ਦੇਰੀ ਹੈ ਤੁਹਾਡੀ? ਕਦੋਂ ਆਪਦੇ ਸ਼ੌਕ ਨੂੰ ਜਨੂੰਨ ਬਣਾਉਣ ਜਾ ਰਹੇ ਹੋ?
ਮੈਂ ਜੀ ਆਪਣੇ ਗੀਤ ਮੇਰੇ ਇੱਕ ਦੋ ਅੱਗੇ ਇੰਟਰਵਿਊ ਇੱਕ ਦੋ ਚੈਨਲਾਂ ਨੇ ਹੋਰ ਵੀ ਕੀਤੀਆਂ ਸੀ, ਜਿਹਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ। ਸੋਸ਼ਲ ਮੀਡੀਆ 'ਤੇ ਮੈਂ ਆਪਣਾ ਰੋ ਇੱਕ ਦੋ ਗੀਤ ਕ ਰੋਜ਼ ਪਾਉਂਦਾ ਵਾ, ਜਿਹਨੂੰ ਸਰੋਤਿਆਂ ਵੱਲੋਂ ਭਰਪੂਰ ਹੁੰਗਾਰਾ ਮਿਲਦਾ ਹੈ। ਸੋ ਉਸ ਹੁੰਗਾਰੇ ਨੂੰ ਮੁੱਖ ਰੱਖਦਿਆਂ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਗੀਤ ਵਿਦ ਮਿਊਜ਼ਿਕ ਲੈ ਕੇ ਸਰੋਤਿਆਂ ਦੇ ਸਾਹਮਣੇ ਆਵਾਂਗਾ ਅਤੇ ਮੈਂ ਉਮੀਦ ਕਰਦਾ ਕਿ ਸਰੋਤੇ ਮੇਰੇ ਆਉਣ ਵਾਲੇ ਗੀਤਾਂ ਨੂੰ ਪਿਆਰ ਦੇਣਗੇ।
ਤੁਸੀਂ ਜ਼ਿਕਰ ਕੀਤਾ ਸੀ ਕਿ ਤੁਸੀਂ ਕਵੀਸ਼ਰੀ ਵੀ ਕਰਦੇ ਰਹੇ ਹੋ, ਪਰਿਵਾਰ ਜਿਹੜਾ ਹੈਗਾ ਧਾਰਮਿਕ ਹੈ, ਪਹਿਲਾਂ ਤੁਸੀਂ ਸ਼ੁਰੂ 'ਚ ਕਵੀਸ਼ਰੀ ਕੀਤੀ, ਸੋ ਕਿਉਂ ਨਾ ਜਿਹੜਾ ਹੈਗਾ ਉਹ ਕਵੀਸ਼ਰੀ ਦੇ ਨਾਲ ਸਾਂਝ ਪਵਾਈ ਜਾਵੇ।
ਮੋਇਆ ਜਦੋਂ punjab ਦਾ ਮਹਾਰਾਜਾ ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਜਿਹਦੇ ਨਾਲ ਵੈਰੀ ਥਰ ਥਰ ਕੰਬਦੇ ਸੀ, ਟੁੱਟ ਗਈ ਸ਼ਮਸ਼ੀਰ ਪੰਜਾਬੀਆਂ ਦੀ। ਉਹਦੇ ਰੰਗ ਮਹੱਲ ਵਿੱਚ ਲਹੂ ਡੁੱਲਾ, ਲਿਬੜ ਗਈ ਤਸਵੀਰ ਪੰਜਾਬੀਆਂ ਦੀ। ਹੋ ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ, ਤੇ ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ, ਤੇ ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ। ਹੋ ਪੰਜਾਂ ਤੱਤਾਂ ਦਾ ਜਦੋਂ ਸੀ ਸਾਜ ਟੁੱਟਾ, ਟੁੱਟੀ ਅੱਧ ਚੋਂ ਤਾਨ ਪੰਜਾਬੀਆਂ ਦੀ। ਹੋ ਜਦੋਂ ਜਿੰਦਾਂ ਨੇ ਸਿੜੀ ਤੇ ਵੈਣ ਪਾਏ, ਮੁੱਕੀ ਜਿੰਦ ਤੇ ਜਾਨ ਪੰਜਾਬੀਆਂ ਦੀ। ਉਹਦੇ ਵੇਖ ਕੇ ਫੁੱਲਾਂ ਨੂੰ ਕਹਿਣ ਲੋਕੀ ਰੁੜੀ ਜਾਂਦੀ ਓ ਸ਼ਾਨ ਪੰਜਾਬੀਆਂ ਦੀ। ਮੈਨੂੰ ਦੱਸ ਦਈ ਮੇਰਿਆ ਢੋਲਣਾ ਵੇ, ਹੋ ਸਾਂਭੂ ਕੌਣ ਕਮਾਨ ਪੰਜਾਬੀਆਂ ਦੀ। ਹੋ ਧੀਰਜ ਦੇਣ ਵਾਲਾ ਸੁੱਤਾ, ਵਿੱਚ ਕਫਨ ਵੱਜੇ ਕਿਸ ਤਰ੍ਹਾਂ ਤੀਰ ਪੰਜਾਬੀਆਂ ਦੀ। ਹੋ ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ, ਤੇ ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ। ਓ ਮਾਲੀ ਛੱਡ ਕੇ ਤੁਰ ਗਿਆ, ਬਾਗ ਸੁੰਞਾ ਖੁੱਸ ਗਈ ਗੁਲਜ਼ਾਰ ਪੰਜਾਬੀਆਂ ਦੀ। ਹੋ ਵਾਲੀ ਪੰਜਾਂ ਦਰਿਆਵਾਂ ਦੇ ਜਾਣ ਮਗਰੋਂ, ਤੇ ਲਈ ਕਿਸੇ ਨਾ ਸਾਰ ਪੰਜਾਬੀਆਂ ਦੀ।
ਹੋ ਰਹਿ ਗਈ ਲਟਕਦੀ ਕਿਲੇ ਦੀ ਕੰਧ ਉੱਤੇ ਰੱਤ ਪੀਣੀ ਤਲਵਾਰ ਪੰਜਾਬੀਆਂ ਦੀ। ਹੋ ਸਿਰ ਤੋਂ ਤਾਜ ਦਲੀਪ ਦੇ ਨਹੀਂ ਲੱਥਾ ਤੇ ਲੱਥ ਗਈ ਦਸਤਾਰ ਪੰਜਾਬੀਆਂ ਦੀ। ਓ ਖੈਬਰ ਤੀਕ ਬਣਾਈ ਸੀ ਜੋ ਨਲੂਏ ਖੁੱਸ ਗਈ ਜਗੀਰ ਪੰਜਾਬੀਆਂ ਦੀ। ਹੋ ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ ਤੇ ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ, ਤੇ ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਬਹੁਤ ਖੂਬਸੂਰਤ, ਬਾਕਮਾਲ, ਤੁਹਾਡੀ ਕਵੀਸ਼ਰੀ ਨੇ ਲੂੰ ਕੰਡੇ ਖੜੇ ਕਰਦੀ ਹੈ। ਇੰਨਾ ਖੂਬਸੂਰਤ ਦ੍ਰਿਸ਼ ਪੇਸ਼ ਕੀਤਾ ਹੈ, ਇੰਨਾ ਭਿਆਨਕ ਦ੍ਰਿਸ਼ ਜਿਹੜਾ ਹੈਗਾ ਔਰ ਇੰਨੇ ਖੂਬਸੂਰਤ ਮਿੱਠੇ ਸ਼ਬਦਾਂ ਦੇ ਵਿਚਕਾਰ ਔਰ ਫੋਰਸਫੁਲੀ ਆਵਾਜ਼ ਦੇ ਨਾਲ ਪੇਸ਼ ਕੀਤਾ ਹੈ। ਵਾਕਿਆ ਬਿਨਾਂ ਕਿਸੇ ਸ਼ੱਕ ਤੁਹਾਡੀ ਜਿਹੜੀ ਕਵੀਸ਼ਰੀ ਹੈ ਉਹ ਤਰਬਾਂ ਛੇੜਦੀ ਹੈ, ਲੂੰ ਕੰਡੇ ਖੜੇ ਕਰਦੀ ਹੈ। ਬਹੁਤ ਖੂਬਸੂਰਤ। ਸੋ ਦੋਸਤੋ, ਇਹ ਸਨ manak sandhu। ਇੱਕ ਸਵਾਲ ਜਿਹੜਾ ਹੈਗਾ ਸਾਡੇ ਮਨ ਦੇ ਵਿੱਚ ਅਜੇ ਵੀ ਰਹਿ ਗਿਆ, ਜਿਹੜਾ ਕਿ ਇਹਨਾਂ ਤੋਂ ਪੁੱਛਣਾ ਬਾਕੀ ਹੈ, ਵੀ ਇਹਨਾਂ ਦਾ ਅਸਲ ਨਾਂ ਜਿਹੜਾ ਹੈਗਾ ਉਹਦੇ ਤੋਂ ਸਰੋਤਿਆਂ ਨੂੰ ਜ਼ਰੂਰ ਜਾਣੂ ਕਰਵਾਉਣ, ਕਿਉਂਕਿ ਜਿਹੜਾ ਹੈਗਾ manak sandhu ਤਾਂ ਇਹਨਾਂ ਦਾ ਜਿਹੜਾ ਹੈਗਾ ਸਾਹਿਤਕ ਨਾਂ ਹੋ ਗਿਆ, ਅਸਲ ਨਾਂ ਕੀ ਹੈ?
ਅਸਲ ਨਾਮ ਮੇਰਾ ਜੀ ਕੁਲਦੀਪ ਸਿੰਘ ਹੈ ਅਤੇ ਸੰਧੂ ਮੇਰੀ ਗੋਤ। ਅਤੇ ਕੁਲਦੀਪ ਸੰਧੂ ਮੈਂ ਨਾਂ ਰੱਖਿਆ ਸੀ ਆਪਣੀ ਗਾਇਕੀ ਦੇ ਵਿੱਚ, ਪਰ ਕੁਲਦੀਪ ਸੰਧੂ ਦੇ ਨਾਂ 'ਤੇ ਹੋਰ ਬਹੁਤ ਸਾਰੇ ਸਿੰਗਰ ਨੇ। ਸੋ ਜਦੋਂ ਵੀ ਆਪਾਂ ਸਰਚ ਮਾਰਦੇ ਹਾਂ ਵੈਸੇ ਤਾਂ ਸਰਚ ਦੇ ਵਿੱਚ ਨਹੀਂ ਸੀ ਆਉਂਦਾ, ਅਤੇ ਫਿਰ ਇਸ ਕਰਕੇ ਮੈਂ ਆਪਣੇ ਛੋਟੇ ਨਾਮ ਨੂੰ ਸਰੋਤਿਆਂ ਦੇ ਸਾਹਮਣੇ ਪੇਸ਼ ਕੀਤਾ manak sandhu ਦੇ ਨਾਂ 'ਤੇ। ਅਤੇ ਮੇਰਾ ਜਿਹੜਾ ਯੂਟਿਊਬ ਚੈਨਲ ਹੈ ਜਾਂ ਮੇਰਾ page Facebook channel singer manak sandhu ਦੇ ਨਾਂ 'ਤੇ ਮੈਂ ਆਪਣਾ ਬਣਾਇਆ। ਸੋ ਜਿੰਨੇ ਵੀ ਮੈਂ ਗੀਤ ਆਪਣੇ ਸੋਸ਼ਲ ਮੀਡੀਆ 'ਤੇ ਪਾਉਣਾ, ਆਪਣੇ ਪੇਜ ਤੋਂ ਪਾਉਣਾ। ਸੋ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਮੇਰੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕੀਤਾ ਜਾਵੇ, ਫੋਲੋ ਕੀਤਾ ਜਾਵੇ ਅਤੇ ਅੱਗੇ ਤੋਂ ਵੀ ਮੈਂ ਇਹੋ ਜਿਹੇ ਗੀਤ ਤੁਹਾਡੀ ਕਚਹਿਰੀ ਵਿੱਚ ਲੈ ਕੇ ਆਉਂਦਾ ਰਹਾਂਗਾ।
MG Telecast ਦੇ ਦਰਸ਼ਕਾਂ ਨੂੰ ਕੋਈ ਤੁਹਾਡੇ ਵੱਲੋਂ ਖਾਸ ਸੁਨੇਹਾ?
MG Telecast ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਸੁਨੇਹਾ, ਬੇਨਤੀ ਹੈ ਕਿ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰਿਆ ਕਰੋ, ਕਿਉਂਕਿ ਤੁਹਾਡੇ ਸਹਿਯੋਗ ਦੇ ਨਾਲ ਕਈ ਹੀਰੇ ਇਹੋ ਜਿਹੇ ਪਿੰਡਾਂ ਦੇ ਵਿੱਚ ਬੈਠੇ ਨੇ ਜਿਹੜੇ ਗਰੀਬੀ ਦੀ ਮਾਰ ਨਾਲ ਥੱਲੇ ਰਹਿ ਗਏ ਨੇ। ਸੋ ਇਸ ਤਰ੍ਹਾਂ ਜਿਵੇਂ MG Telecast ਵਾਲੇ ਉਹਨਾਂ ਉਹਨਾਂ ਫਨਕਾਰਾਂ ਨੂੰ, ਉਹਨਾਂ ਸਿੰਗਰਾਂ ਨੂੰ ਲੱਭ ਕੇ ਤੁਹਾਡੇ ਸਾਹਮਣੇ ਪੇਸ਼ ਕਰਦੇ ਨੇ। ਸੋ ਉਹਨਾਂ ਦੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੋ ਸਕਦਾ ਹੈ ਕੋਈ ਗੁਰਬਤ ਦੀ ਜ਼ਿੰਦਗੀ ਵਿੱਚੋਂ ਨਿਕਲ ਕੇ ਆਪਣੇ ਸੁਪਨਿਆਂ ਦੇ ਮਹਿਲ ਨੂੰ ਪੂਰਾ ਕਰ ਸਕੇ। ਸੋ ਬੇਨਤੀ ਹੈ ਮੇਰੀ ਕਿ ਜਿਹੜੇ ਫਨਕਾਰ ਦੱਬੇ ਨੇ ਉਹਨਾਂ ਨੂੰ ਜ਼ਰੂਰ ਸਹਿਯੋਗ ਦਿਆ ਕਰੋ।
ਸੋ ਇਹ ਸਨ manak sandhu, kuldeep Sandhu ਉਰਫ manak sandhu। ਸੋ ਦੋਸਤੋ, ਸਾਡੀ ਇਹ ਮੁਲਾਕਾਤ ਤੁਹਾਨੂੰ ਕਿਵੇਂ ਲੱਗੀ? ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਜਾ ਕੇ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਬਾਕੀ M G Telecast ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਜਿੱਦਾਂ ਮਾਣਕ ਸਾਹਿਬ ਨੇ ਕਿਹਾ ਕਿ ਤੁਹਾਡੇ ਵੱਲੋਂ ਇੱਕ ਬਹੁਤ ਵੱਡੀ ਮਦਦ ਹੈ ਉਹਨਾਂ ਫਨਕਾਰਾਂ ਦੀ ਜਿਨ੍ਹਾਂ ਦੀਆਂ ਵੀਡੀਓਜ਼ ਨੂੰ ਤੁਸੀਂ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਦੇ ਹੋ ਜਾਂ ਕਰੋ, ਤਾਂ ਕਿ ਉਹਨਾਂ ਦੀ ਕੋਈ ਨਾ ਕੋਈ ਜਿਹੜਾ ਹੈਗਾ ਸੂਝਵਾਨ ਬੰਦਾ, ਕੋਈ ਨਾ ਕੋਈ ਕਦਰਦਾਨ ਬੰਦਾ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਉਹਨਾਂ ਦੇ ਮੁਕਾਮ 'ਤੇ ਪਹੁੰਚਾ ਸਕਦਾ ਹੈ। ਸੋ ਤੁਸੀਂ, ਤੁਹਾਡਾ ਇਹ ਵੀ ਇੱਕ ਬਹੁਤ ਵੱਡਾ ਯੋਗਦਾਨ ਹੈ। ਸੋ ਇਸ ਵਾਸਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰੋ, ਕਮੈਂਟ ਕਰੋ। Cameraman ਅਮਨ ਸਿੰਘ ਦੇ ਨਾਲ ਮੈਂ ਤੁਹਾਡਾ ਆਪਣਾ ਕੁਲਦੀਪ ਘੁਮਾਣ।